ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਦੇਖ ਰਹੀ ਸੰਗਤ ਨੂੰ ਸਾਡੀ ਸਮੂਹ ਆਲਮਗੀਰ ਕਾਲਾ ਸੰਘਿਆ ਕਪੂਰਥਲਾ ਦੀ ਪੰਚਾਇਤ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਪ੍ਰੀਤ ਸਿੰਘ ਫੁੱਲ ਆਲਮਗੀਰ ਤੋਂ। ਮੇਰੇ ਮਾਤਾ ਜੀ ਜਸਵਿੰਦਰ ਕੌਰ ਜੀ ਜੋ ਇਸ ਵਾਰ ਸਰਪੰਚ ਬਣੇ ਆ ਤੇ ਸਾਰੇ ਨਗਰ ਨੇ ਸਾਨੂੰ 5 ਸਾਲ ਲਈ ਪਿੰਡ ਦੇ ਵਿਕਾਸ ਦੇ ਕੰਮਾਂ ਲਈ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਆਪਣੇ ਸਾਰੇ ਹੀ ਆਲਮਗੀਰ ਵਾਸੀਆਂ ਦਾ, ਕਾਲਾ ਸੰਘਿਆ ਸਾਰਿਆਂ ਦਾ ਹੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਵਾਰ ਪੰਚੀ ਸਰਪੰਚ ਦੀਆਂ ਵੋਟਾਂ ਵਿੱਚ ਸਾਨੂੰ ਸਰਪੰਚੀ ਜਿਤਾ ਕੇ 5 ਸਾਲ ਸੇਵਾ ਕਰਨ ਦਾ ਮੌਕਾ ਦਿੱਤਾ। ਸਾਰੇ ਹੀ ਆਲਮਗੀਰ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਜੀ। ਜਿਹੜੇ ਸਾਡੇ ਪਿੰਡ ਵਿੱਚ ਹੋਣ ਵਾਲੇ ਆ, ਜੇ ਆਪਾਂ ਨਾਲੀਆਂ ਗਲੀਆਂ ਨੂੰ ਛੱਡ ਦਈਏ, ਮੈਂ ਇੱਕ ਦੱਸਣਾ ਚਾਹੁੰਦਾ ਕਿ ਉਹ ਵੀ ਬਹੁਤ ਸਾਰੇ ਕੰਮ ਸਾਡੇ ਬਾਕੀ ਆ, ਪਰ ਉਸ ਤੋਂ ਜ਼ਿਆਦਾ ਜ਼ਰੂਰੀ ਜਿਹੜਾ ਸਿਹਤ ਨੂੰ ਲੈ ਕੇ ਸਾਡਾ ਜਿਹੜਾ ਸਰਕਾਰੀ ਹਸਪਤਾਲ ਆ, ਉਹ ਬਹੁਤ ਸਾਰੀਆਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਤੋਂ ਵਾਂਝਾ ਆ, ਜਿਹੜਾ ਹਸਪਤਾਲ 24 ਘੰਟੇ ਨਹੀਂ ਚੱਲਦਾ। ਸਾਡੀ ਪਹਿਲੀ ਕੋਸ਼ਿਸ਼ ਇਹ ਆ ਕਿ ਅਸੀਂ ਆਪਣੇ ਪਿੰਡ ਦੇ ਹਸਪਤਾਲ ਨੂੰ ਜੋ ਪਹਿਲੇ ਤਰੀਕੇ ਨਾਲ ਚੱਲਦਾ ਸੀ, ਅਸੀਂ ਉਹਨੂੰ ਉਸੇ ਤਰੀਕੇ ਨਾਲ ਚਲਾਉਣਾ। ਪਿਛਲੇ 10, 12, 15 ਸਾਲ ਤੋਂ ਹਸਪਤਾਲ ਬੰਦ ਆ। ਜਿਹੜੀ ਬਿਲਡਿੰਗ ਆ ਉਹ ਬਹੁਤ ਸੋਹਣੀ ਬਣੀ ਹੋਈ ਆ, ਪਰ ਉਸ ਬਿਲਡਿੰਗ ਦੇ ਅੰਦਰ ਜਿਹੜੇ ਡਾਕਟਰ ਨਹੀਂ ਹੈਗੇ। ਸਾਡੀ ਪਹਿਲੀ ਜਿਹੜੀ ਬੇਨਤੀ ਸਰਕਾਰ ਨੂੰ ਇਹ ਹੋਊਗੀ ਵੀ ਜਿੱਦਾਂ ਵੀ ਹੋ ਸਕਦਾ ਸਾਨੂੰ ਚੰਗੇ ਡਾਕਟਰ ਜਿਹੜੇ ਮੁਹੱਈਆ ਕਰਾਏ ਜਾਣ ਤੇ ਹਸਪਤਾਲ ਨੂੰ ਜਿਹੜਾ 24 ਘੰਟੇ ਚਲਾਇਆ ਜਾਵੇ। ਹਸਪਤਾਲ ਦਾ ਜਿਹੜਾ ਮੁੱਦਾ ਉਹ ਸਾਡੇ ਲਈ ਸਭ ਤੋਂ ਵੱਡਾ ਤੇ ਪਹਿਲਾ ਮੁੱਦਾ ਹੈ।
ਕਿਸ ਤਰ੍ਹਾਂ ਤੁਸੀਂ ਪ੍ਰੇਰਿਤ ਕਰੋਗੇ, ਤੁਹਾਡੀ ਪੰਚਾਇਤ ਆਈ ਹੈ, ਕਿਸ ਤਰ੍ਹਾਂ ਪ੍ਰੇਰਿਤ ਕਰੋਗੇ, ਨਸ਼ਿਆਂ ਦੀ ਰੋਕਥਾਮ ਵਾਸਤੇ ਕੀ ਉਪਰਾਲਾ ਰਹੇਗਾ ਤੁਹਾਡੇ ਵੱਲੋਂ?
ਦੇਖੋ, ਨਸ਼ਿਆਂ ਨੂੰ ਜਿਹੜਾ ਲੈ ਕੇ ਅਸੀਂ ਵੀ ਬਹੁਤ ਜ਼ਿਆਦਾ ਇਸ ਮੁੱਦੇ ਤੇ ਸੀਰੀਅਸ ਹਾਂ ਜੀ, ਕਿਉਂਕਿ ਸਾਡੇ ਖੁਦ ਪਿੰਡ ਦੇ ਵਿੱਚ ਕਾਫੀ ਜਿਹੜੀਆਂ ਮੌਤਾਂ ਨਸ਼ੇ ਨੂੰ ਲੈ ਕੇ ਹੋ ਚੁੱਕੀਆਂ। ਤੇ ਅਸੀਂ ਜਦੋਂ ਦੀ ਪੰਚਾਇਤ ਇਹ ਬਣੀ ਆ ਤੇ ਅਸੀਂ ਪਹਿਲੇ ਦਿਨ ਹੀ ਇੱਕ ਵੀਡੀਓ ਪਾ ਕੇ ਸਾਰੇ ਹੀ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹ ਦੱਸਤਾ ਸੀ ਵੀ ਕਿਸੇ ਵੀ ਨਸ਼ਾ ਵੇਚਣ ਵਾਲੇ ਦੀ ਨਾ ਤੇ ਕੋਈ ਸਪੋਰਟ ਕੀਤੀ ਜਾਊਗੀ, ਠੀਕ ਹੈ ਜੀ, ਨਾ ਕਿਸੇ ਦਾ ਫੋਨ ਸੁਣਿਆ ਜਾਊਗਾ। ਉਲਟਾ ਜੇਕਰ ਸਾਨੂੰ ਪਿੰਡ 'ਚ ਪਤਾ ਲੱਗਦਾ ਵੀ ਕੋਈ ਚਿੱਟੇ ਵਰਗਾ ਨਸ਼ਾ ਵੇਚਦਾ ਤੇ ਅਸੀਂ ਪੰਚਾਇਤ ਜਿਹੜੀ ਉਹ ਤੇ ਬਣਦੀ ਕਾਰਵਾਈ ਕਰੂਗੀ ਵੀ ਤੇ ਪੁਲਿਸ ਤੋਂ ਕਰਵਾਊਗੀ ਵੀ, ਠੀਕ ਹੈ ਜੀ। ਅਸੀਂ ਕਿਸੇ ਵੀ ਨਸ਼ੇ ਵਾਲੇ ਬੰਦੇ ਦੇ ਬਿਲਕੁਲ ਨਾਲ ਨਹੀਂ, ਸਾਡੀ ਕਿਸੇ ਨੂੰ ਕੋਈ ਸ਼ਹਿ ਨਹੀਂ। ਦੂਸਰੀ ਗੱਲ, ਜੇਕਰ ਕੋਈ ਬੰਦਾ ਨਸ਼ਾ ਕਰਦਾ, ਠੀਕ ਹੈ ਜੀ, ਜੇ ਕੋਈ ਆਦੀ ਹੋ ਚੁੱਕਾ, ਉਹ ਇੱਕ ਮਰੀਜ਼ ਆ, ਅਸੀਂ ਉਹਨਾਂ ਮਰੀਜ਼ਾਂ ਦਾ ਜਿਹੜਾ ਇਲਾਜ ਵੀ ਕਰਾਵਾਂਗੇ। ਸਭ ਤੋਂ ਵੱਡੀ ਗੱਲ ਹੈ ਵੀ ਨਸ਼ਾ ਇਸੇ ਤਰੀਕੇ ਨਾਲ ਖਤਮ ਹੋਣਾ। ਅਸੀਂ ਸਾਰੇ ਪੰਜਾਬ ਦੀ ਤਾਂ ਗਾਰੰਟੀ ਨਹੀਂ ਲੈਂਦੇ, ਪਰ ਅਸੀਂ ਆਪਣੇ ਪਿੰਡ ਚੋਂ, ਆਪਣੇ ਆਲਮਗੀਰ ਚੋਂ ਜ਼ਰੂਰ ਖਤਮ ਕਰਾਂਗੇ।
ਪਾਣੀ ਦੇ ਤੁਸੀਂ ਗੱਲ ਕਰਦੇ ਆ ਜੀ, ਸਾਡੇ ਪਿੰਡ ਦੇ ਵਿੱਚ ਕੁਛ ਕੁ ਜਿਹੜੀਆਂ ਦੋ ਚਾਰ ਗਲੀਆਂ 'ਚ ਸੀਵਰੇਜ ਪਿਆ ਹੋਇਆ, ਬਾਕੀ ਆਲਮੋਸਟ ਜਿਹੜਾ 60-70% ਪਿੰਡ ਜਿਹੜਾ ਬਾਕੀ ਆ ਸੀਵਰੇਜ ਤੋਂ ਅਧੂਰਾ ਆ। ਸਾਡਾ ਜਿਹੜਾ ਛੱਪੜ ਆ, ਉਹ ਬੜੇ ਲੰਮੇ ਸਮੇਂ ਤੋਂ ਅਧੂਰਾ ਆ, ਅਸੀਂ ਉਹ ਵੀ ਕਰਨਾ। ਛੱਪੜ ਵੀ ਸਾਡਾ ਜਿਹੜਾ ਪਹਿਲ ਦੇ ਆਧਾਰ ਤੇ ਕਰਨ ਵਾਲਾ ਕੰਮ ਆ। ਛੱਪੜ ਬਣਾਇਆ ਜਾਊਗਾ ਤੇ ਸਾਰੇ ਪਿੰਡ ਦੇ ਵਿੱਚ ਜਿਹੜਾ ਸੀਵਰੇਜ ਨਵੇਂ ਸਿਰੋਂ ਪਾ ਕੇ ਜੋ ਵੀ ਇੰਟਰਲੌਕ ਲਾ ਕੇ ਗਲੀਆਂ ਬਣਾਈਆਂ ਜਾਣਗੀਆਂ। ਠੀਕ ਹੈ ਜੀ, ਇਹ ਵੀ ਜਿਹੜਾ ਸਾਡਾ ਬਹੁਤ ਵੱਡੇ ਕੰਮਾਂ 'ਚ ਇੱਕ ਕੰਮ ਆ, ਕਿਉਂਕਿ ਸਾਰੇ ਪਿੰਡਾਂ ਦੇ ਆਲਮੋਸਟ ਛੱਪੜ ਬਣ ਚੁੱਕੇ ਆ, ਇੱਕ ਸਾਡਾ ਹੀ ਆਲਮਗੀਰ ਦਾ ਛੱਪੜ ਆ ਜਿਹੜਾ ਹਜੇ ਪੈਂਡਿੰਗ ਆ।
ਮੌਜੂਦਾ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਦੇਖੋ, ਸਰਕਾਰ ਤੋਂ ਮੰਗ ਤਾਂ ਅਸੀਂ ਇਹੀ ਕਰ ਸਕਦੇ ਹਾਂ ਜੀ, ਸਰਕਾਰ ਸਾਨੂੰ ਪਿੰਡਾਂ ਵਿੱਚ ਕੰਮ ਕਰਨ ਦੀ ਪੂਰੀ ਪਾਵਰ ਦੇਵੇ ਜੀ। ਪੈਸਾ ਲੱਗਣਾ, ਸਰਕਾਰ ਪੈਸਾ ਦੇਵੇ, ਅਸੀਂ ਇਮਾਨਦਾਰੀ ਨਾਲ ਲਾਵਾਂਗੇ ਜੀ। ਸਾਡੇ ਕੋਲੋਂ ਜਿਹੜੀ ਮਰਜ਼ੀ ਗੱਲ ਦਾ ਹਿਸਾਬ ਲਵੇ, ਠੀਕ ਹੈ ਜੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਪੈਸਾ, ਬਹੁਤ ਸਾਰੇ ਕੰਮ ਹੁੰਦੇ ਆ ਜਿਹੜੇ ਸਰਕਾਰਾਂ ਦੇ ਪਿੱਛੋਂ ਪੈਸੇ ਨਾ ਆਉਣ ਕਰਕੇ ਰੁਕ ਜਾਂਦੇ ਆ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਪਿੰਡਾਂ ਨੂੰ ਵਿਕਾਸ ਦੀ ਲੋੜ ਆ ਤੇ ਜਿਹੜਾ ਪਿੰਡਾਂ ਨੂੰ ਪੂਰਾ ਫੰਡ ਦਿੱਤਾ ਜਾਵੇ, ਠੀਕ ਹੈ ਜੀ, ਤਾਂ ਕਿ ਕੋਈ ਵੀ ਕੰਮ ਕਿਸੇ ਦਾ ਵੀ ਰੁਕੇ ਨਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਹੱਲੇ 1 ਮਹੀਨਾ ਹੋਇਆ ਪੰਚਾਇਤ ਬਣੀ ਨੂੰ। 1 ਮਹੀਨੇ ਦੇ ਵਿੱਚ ਸਾਡੇ ਕੋਲ ਸ਼ਗਨ ਸਕੀਮ ਵਾਲੇ ਕੋਈ ਇੱਕ ਦੋ ਕੇਸ ਆਏ ਆ ਜਿਹੜੇ ਬਿਲਕੁਲ ਜੈਨੂਅਨ ਸੀ, ਅਸੀਂ ਉਹ ਭਰੇ ਵੀ ਹੋਏ ਆ। ਇੱਕ ਮੈਂ ਕੱਲ੍ਹ ਵੀ ਕੇਸ ਇਹ ਭਰ ਕੇ ਆਇਆ। ਦੇਖੋ, ਸਾਡਾ ਕੰਮ ਆ ਫਾਰਮ ਭਰ ਕੇ ਗੌਰਮੈਂਟ ਤੱਕ ਪਹੁੰਚਾਉਣੇ। ਬਾਕੀ ਸ਼ਗਨ ਸਕੀਮ ਗੌਰਮੈਂਟ ਨੇ ਚਾਲੂ ਕੀਤੀ ਹੈ, ਇੱਕ ਬਹੁਤ ਵਧੀਆ ਉਪਰਾਲਾ ਹੈ ਜੀ, ਬਹੁਤ ਵਧੀਆ ਉਪਰਾਲਾ। ਜਿਹੜਾ ਗਰੀਬ ਬੰਦੇ ਨੂੰ ਲੋੜ ਹੁੰਦੀ ਆ, ਅਸੀਂ ਵੀ ਉਸੇ ਬੰਦੇ ਦੀ ਸਪੋਰਟ ਕਰਦੇ ਆ। ਐਵੇਂ ਕਿਸੇ ਨਜਾਇਜ਼ ਜਿਹੜਾ ਬੰਦਾ ਆਪਣੇ ਘਰੋਂ ਸਰਦਾ, ਅਸੀਂ ਉਹਦੀ ਇਹ ਸ਼ਗਨ ਸਕੀਮ ਦੇ ਕਾਗਜ਼ ਇਸ ਪਿਛਲੇ 1 ਮਹੀਨੇ 'ਚ ਨਹੀਂ ਕਿਸੇ ਦੇ ਭਰੇ। ਠੀਕ ਹੈ ਜੀ। ਬਾਕੀ ਗੌਰਮੈਂਟ ਸਕੀਮ ਦਿੰਦੀ ਹੈ ਜੀ, ਜੇ ਕਿਸੇ ਗਰੀਬ ਬੰਦੇ ਨੂੰ ਦਿੰਦੀ ਹੈ ਤਾਂ ਜ਼ਰੂਰ ਲੈਣੀ ਚਾਹੀਦੀ।
ਇੱਕ ਨਰੇਗਾ ਦੀ ਬਹੁਤ ਸ਼ਿਕਾਇਤ ਰਹਿੰਦੀ ਹੈ ਕਿ ਨਰੇਗਾ ਦੀ ਜਿਹੜੀ ਤਨਖਾਹਾਂ ਨੇ, ਉਹ ਟਾਈਮ ਸਿਰ ਨਹੀਂ ਮਿਲਦੀਆਂ, ਉਹਨਾਂ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ 'ਚ ਕਾਫੀ ਚਿਰਾਂ ਬਾਅਦ ਲੇਡੀਜ਼ ਜਨਰਲ ਦੀ ਵਾਰੀ ਆਈ ਆ ਸਰਪੰਚੀ ਵਾਸਤੇ। ਇਸ ਕਰਕੇ ਇਹ ਸਾਡੇ ਗੁਰਪ੍ਰੀਤ ਦੀ ਜਸਵਿੰਦਰ ਕੌਰ ਮੰਮੀ, ਇਹ ਸਰਪੰਚ ਚੁਣੀ ਗਈ ਆ। ਲੋਕਾਂ ਨੇ ਬੜੇ ਉਤਸ਼ਾਹ ਨਾਲ ਇਹਨਾਂ ਨੂੰ ਵੋਟਾਂ ਪਾ ਕੇ ਚੰਗੇ ਮਾਰਜਨ ਨਾਲ ਜਿਤਾਇਆ ਤੇ ਲੋਕਾਂ ਦੀਆਂ ਆਸਾਂ ਵੀ ਇਹਨਾਂ ਤੇ ਬਹੁਤ ਜ਼ਿਆਦਾ ਨੇ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜੋ ਲੋਕਾਂ ਦੀਆਂ ਆਸਾਂ ਉਹ ਪੂਰੀਆਂ ਕੀਤੀਆਂ ਜਾਣ ਤੇ ਲੋੜਵੰਦ ਬੰਦੇ ਦਾ ਕੰਮ ਬਿਨਾਂ ਕਿਸੇ ਭੇਦਭਾਵ ਤੋਂ ਕੀਤਾ ਜਾਵੇ। ਸਾਨੂੰ ਵੋਟਾਂ ਕਿਸੇ ਨੇ ਪਾਈਆਂ, ਕਿਸੇ ਨੇ ਨਹੀਂ ਪਾਈਆਂ, ਸਾਨੂੰ ਹੁਣ ਇਸ ਵੇਲੇ ਸਾਰੇ ਹੀ ਪਿੰਡ ਨਗਰ ਨਿਵਾਸੀ ਇੱਕੋ ਜਿਹੇ ਨੇ ਤੇ ਸਾਰਿਆਂ ਦਾ ਕੰਮ ਅਸੀਂ ਪਹਿਲ ਦੇ ਆਧਾਰ ਤੇ ਕਰਾਉਣਾ ਚਾਹਾਂਗੇ। ਤੇ ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹ ਇਸੇ ਲੜੀ ਦੇ ਤਹਿਤ ਲੋਕਾਂ ਦੀ ਕੰਮ ਕਰਦੇ ਆ ਤੇ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।